ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ, ਸਾਰੇ ਹੀ ਵੀਰਾਂ ਦਾ Punjabi Channel ਵਿੱਚ ਸਵਾਗਤ ਆ। ਅੱਜ ਗੱਲ ਕਰਦੇ ਆ Canada ਦੀ। ਤਕਰੀਬਨ ਮੈਂ Canada ਦੇ ਵਿੱਚ ਹੀ ਆ, Surrey ਸ਼ਹਿਰ ਦੇ ਵਿੱਚ। ਤੁਸੀਂ ਸੁਣਿਆ ਹੋਣਾ Surrey ਸ਼ਹਿਰ ਦੇ ਹਾਲਾਤ ਕੀ ਚੱਲ ਰਹੇ ਨੇ। ਰਾਤ ਨੂੰ ਦਸ ਵਜੇ ਦਾ ਸਮਾਂ ਵੀਰ ਜੀ, ਤੇ ਮੇਰੇ ਪਿੱਛੇ ਤੁਸੀਂ ਚਮਕਦੀਆਂ ਬਿਲਡਿੰਗਾਂ ਦੇਖ ਰਹੇ ਹੋਵੋਗੇ। ਤੇ Surrey police ਨੇ ਕਬੂਲ ਕੀਤਾ ਕਿ ਅੱਜ ਦਾ Surrey ਦਾ Surrey ਦੇ ਵਿੱਚ, ਵੈਨਕੂਵਰ ਏਰੀਆ ਦੇ ਵਿੱਚ Crime ਸਭ ਤੋਂ ਜ਼ਿਆਦਾ ਹੈ। ਸਭ ਤੋਂ ਜ਼ਿਆਦਾ ਕਹਿ ਲਓ ਫਿਰੌਤੀਆਂ ਦੇ ਫੋਨ ਆਉਂਦੇ ਨੇ। ਹਾਲਾਤ ਕੀ ਨੇ? ਸਭ ਤੋਂ ਜ਼ਿਆਦਾ ਟਾਰਗੇਟ ਹੁੰਦੇ ਨੇ। ਕੱਲ੍ਹ ਹੀ Surrey ਦੇ ਵਿੱਚ ਲਗਭਗ ਇੱਕ ਬੰਦੇ ਨੂੰ ਤੀਹ ਗੋਲੀਆਂ ਮਾਰੀਆਂ ਗਈਆਂ ਲਗਾਤਾਰ। ਪਿਛਲੇ ਪੰਜ ਦਿਨਾਂ ਦੇ ਵਿੱਚ ਲਗਭਗ ਤੀਹ ਮੌਤਾਂ ਕੀਤੀਆਂ ਗਈਆਂ Surrey ਦੇ ਵਿੱਚ, ਏਰੀਏ ਦੇ ਵਿੱਚ। ਤਾਂ ਇੱਕ ਨੂੰ ਤਾਂ ਕਹਿ ਲਓ ਗੱਡੀ ਦੇ ਕਿਸੇ ਪਾ ਕੇ ਗੱਡੀ ਦੇ ਵਿੱਚ ਉਹਨੂੰ ਲਿਫਟ ਲੁਫਟ ਚੱਕ ਕੇ ਕਿਸੇ ਪਾਰ ਲਵੀ ਪਾਰਕਿੰਗ ਏਰੀਆ ਦੇ ਗੱਡੀਆਂ ਦੇ ਵਿਚਾਲੇ ਡੇਗ ਗਏ ਲਾਸ਼ ਨੂੰ। ਉਹਦੀ ਜਾਂਚ ਚੱਲ ਰਹੀ ਆ ਕਿ ਇਹ ਕੀ ਕਾਰਨ ਆ, ਕੀ ਇਹ ਮੌਤ ਕੀਤੀ ਆ, ਹਲੇ ਜਾਂਚ ਚੱਲ ਰਹੀ ਆ। ਤੁਹਾਨੂੰ ਪੂਰੇ ਵਿਸਤਾਰ ਦੇ ਨਾਲ ਦੱਸਦੇ ਆ ਕਿ ਅੱਜ Canada ਦੇ ਕੀ ਹਾਲਾਤ ਨੇ। ਤੇ ਦੋ ਦਿਨ ਪਹਿਲਾਂ ਇੱਕ ਪੱਤਰਕਾਰ ਨੇ ਪੁਲਿਸ ਦੇ ਨਾਲ ਇੰਟਰਵਿਊ ਲਾ, ਪੁਲਿਸ ਨੇ ਇੰਟਰਵਿਊ ਕੀਤੀ, ਸਵਾਲ ਜਵਾਬ ਪੁੱਛੇ, ਤਾਂ ਪੁਲਿਸ ਨੇ ਮੰਨਿਆ ਕਿ Surrey ਦੇ ਜਿਹੜੇ ਹਾਲਾਤ ਨੇ ਸਭ ਤੋਂ ਬੱਤਰ ਨੇ, ਸਭ ਤੋਂ ਜ਼ਿਆਦਾ ਟਾਰਗੇਟ ਅੱਜ ਦੇ ਟਾਈਮ Surrey ਦੇ ਵਿੱਚ ਹੋ ਰਹੇ ਨੇ ਲੋਕ। ਉਹ ਕਹਿੰਦੇ ਅਸੀਂ ਇੱਕ ਸਾਲ ਦੇ ਵਿੱਚ ਤਕਰੀਬਨ ਡੇਢ ਲੱਖ ਕਾਲਾਂ ਟਰੈਕ ਕਹਿ ਲਓ ਟਰੈਕ ਕੀਤੀਆਂ, ਜਿਹਦੇ ਵਿੱਚ ਚੋਰੀ ਕਹਿ ਲਓ, ਹੋਰ ਵਾਰਦਾਤਾਂ ਹੋ ਗਈਆਂ ਤੇ ਵਿੱਚ ਫਿਰੌਤੀਆਂ ਦੇ ਨੇ। ਤੇ ਫਿਰੌਤੀਆਂ ਦੇ ਇਹਦੇ ਵਿੱਚ ਜ਼ੀਰੋ ਪੁਆਇੰਟ ਸੱਤ ਨੇ, ਕਹਿ ਲਓ ਵੀ ਕੁਛ ਪਰਸੈਂਟ ਫਿਰੌਤੀਆਂ ਦੇ ਫੋਨ ਨੇ। Surrey ਦੇ ਵਿੱਚ Crime ਇੰਨਾ ਵੱਧ ਗਿਆ, ਉਹ ਕਹਿੰਦੇ ਹੱਦ ਤੋਂ ਵੱਧ ਹੋ ਗਿਆ। ਪਿਛਲੇ ਟਾਈਮ ਦਿਨਾਂ ਦੇ ਵਿੱਚ ਜਿਹੜੀ Surrey ਦੀ ਸਟੇਟ ਦੀ ਗੌਰਮੈਂਟ ਆ, ਗੌਰਮੈਂਟ ਨੇ ਇੱਕ ਸਪੈਸ਼ਲ ਕਹਿ ਲਓ ਗਠਨ ਕੀਤਾ ਅਲੱਗ ਪੁਲਿਸ ਦਾ, ਟਾਸਕ ਫੋਰਸ ਕਹਿ ਲਓ ਉਹਨੂੰ, ਕੁਛ ਕਹਿ ਲਓ, ਆਪਣੀ ਪੰਜਾਬੀ 'ਚ ਕਹਿ ਲਓ ਕਿ ਅਲੱਗ ਡਿਪਾਰਟਮੈਂਟ ਬਣਾਇਆ ਜੋ ਕਿ ਇਹਨਾਂ ਦੇ ਉੱਤੇ ਨਿਗਾਹ ਰੱਖੂਗਾ। ਉਹ ਚਾਲੀ ਬੰਦਿਆਂ ਦਾ ਡਿਪਾਰਟਮੈਂਟ ਬਣਾਇਆ ਗਿਆ ਸੀਗਾ, ਪਰ ਉਹ ਕਹਿੰਦੇ ਇਸ ਟਾਈਮ ਚਾਲੀ ਦੇ ਚਾਲੀ ਬੰਦੇ Surrey ਦੇ ਵਿੱਚ ਹੀ ਕੰਮ ਕਰ ਰਹੇ ਨੇ। Surrey ਦੇ ਵਿੱਚ ਹੀ ਜੋ ਕਿ ਫਿਰੌਤੀਆਂ ਕਹਿ ਲਓ, ਚੋਰੀਆਂ ਕਹਿ ਲਓ, ਉਹਨਾਂ ਦੇ ਉੱਤੇ ਨਜ਼ਰ ਰੱਖੀ ਹੋਈ ਆ। ਪਰ ਕਹਿੰਦੇ ਅਸੀਂ ਦਿੱਕਤ ਕੀ ਕਰੀਏ, ਸਾਡੇ ਹੱਥ ਦੇ ਵਿੱਚ ਇੰਨਾ ਕਾਨੂੰਨ ਨਹੀਂ ਹੈਗਾ। ਜਿੱਥੇ ਕਿਤੇ ਵਾਰਦਾਤ ਹੁੰਦੀ ਆ ਅਸੀਂ ਪਹੁੰਚਦੇ ਆ, ਅਸੀਂ ਉਹ ਬੰਦੇ ਨੂੰ ਫੜ ਵੀ ਲੈਂਦੇ ਆ ਵਿੱਚੋਂ ਕਈ ਬੰਦਿਆਂ ਨੂੰ, ਪਰ ਕਹਿੰਦੇ ਸਾਡੇ ਕੋਲੇ ਓਨੀ ਪਾਵਰ ਨਹੀਂ ਹੈਗੀ ਅਸੀਂ ਉਹਦੇ ਉੱਤੇ ਫੁੱਲ ਧਾਰਾ ਹੱਦ ਤੋਂ ਵੱਧ ਲਾ ਸਕੀਏ ਜਿਹੜਾ ਉਹ ਅੰਦਰੋਂ ਬਾਹਰ ਨਾ ਆਵੇ, ਸਾਡੇ ਕੋਲੇ ਇੰਨੀ ਪਾਵਰ ਨਹੀਂ ਹੈਗੀ। ਪਰ ਉਹ ਕਹਿੰਦੇ ਕਾਨੂੰਨਾਂ ਦੀ ਪਾਲਣਾ ਕਰਕੇ ਬੰਦਾ ਬਾਹਰ ਨਿਕਲਿਆ ਆਉਂਦਾ ਜਲਦੀ। ਤੇ ਫਿਰ ਕਹਿੰਦੇ ਅਸੀਂ ਜੇ ਦੋ ਚਾਰ ਨੂੰ ਦਸ ਨੂੰ ਫੜਦੇ ਹਾਂ ਤਾਂ ਦਸ ਬੰਦੇ ਨਵੇਂ ਪੈਦਾ ਹੋ ਜਾਂਦੇ ਆ ਇਸ Surrey ਦੇ ਵਿੱਚ, ਕਿਉਂਕਿ ਇੱਥੇ ਬੇਰੁਜ਼ਗਾਰੀ ਵਧਣ ਦੇ ਕਾਰਨ ਜਿਹੜੇ ਬਾਹਰੋਂ ਆਏ ਹੋਏ ਨੇ ਬਾਹਰਲੇ ਦੇਸ਼ ਦੇ ਉੱਤੋਂ ਲੋਕ, ਕਹਿੰਦੇ ਉਹ ਉਹਨਾਂ ਨੂੰ ਪੈਸੇ ਦੇ ਕੇ ਫੇਰ ਪੱਟ ਲੈਂਦੇ ਆ ਤੇ ਨਵੇਂ ਬੰਦੇ ਸ਼ੁਰੂ ਖੜੇ ਹੋ ਜਾਂਦੇ। ਅਸੀਂ ਪੁਰਾਣੇ ਫੜਦੇ ਆ, ਨਵੇਂ ਖੜੇ ਹੋ ਜਾਂਦੇ ਆ। ਕਹਿੰਦੇ ਵੀ ਇਹ ਮਸਲਾ ਬਹੁਤ ਜ਼ਿਆਦਾ ਵੱਧ ਰਿਹਾ। ਇਹਨੂੰ ਜਿਹੜੀ ਗੈਂਗ ਚਲਾ ਰਹੀ ਆ ਉਹ ਸਾਰਿਆਂ ਨੂੰ ਪਤਾ ਹੀ ਆ ਵੀ ਇੰਡੀਆ 'ਚ ਬੈਠੀ ਚਲਾ ਰਹੀ ਆ। ਉਹ ਕਹਿੰਦੇ ਵੀ ਪਹਿਲਾਂ ਜੋ ਕਿ ਟਾਰਗੇਟ ਹੁੰਦੇ ਸੀ, ਲੋਕ ਬਹੁਤ ਘੱਟ ਹੁੰਦੇ ਸੀ, ਗਿਣਵੇਂ ਚੁਣਵੇਂ ਜੋ ਵੱਡੇ ਬਿਜ਼ਨਸ ਨੇਗੇ ਉਹਨਾਂ ਨੂੰ ਕਿਤੇ ਟਾਰਗੇਟ ਕਰਦੇ ਸੀਗੇ। ਸਭ ਤੋਂ ਟਾਰਗੇਟ ਅੱਜ ਦੇ ਟਾਈਮ ਪਤਾ ਹੀ ਆ ਵੀ ਆਪਦੀ ਕੌਮ ਪੰਜਾਬੀ ਹੋ ਰਹੀ ਆ। ਇਹ ਖੁਦ ਪੁਲਿਸ ਵਾਲੇ ਅਧਿਕਾਰੀ ਨੇ ਕਿਹਾ ਕਿ ਸਭ ਤੋਂ ਵੱਧ ਟਾਰਗੇਟ ਪੰਜਾਬੀ ਹੋ ਰਹੇ ਨੇ, ਕਿਉਂਕਿ ਪੰਜਾਬੀ ਇੱਥੇ ਵਧੀਆ ਕੰਮਕਾਰ ਚੱਲਦੇ ਨੇ। ਪਰ ਅੱਜ ਵੀਰੋ ਉਹ ਦਿਨ ਆ ਗਏ ਕਿ ਪੰਜਾਬੀ ਜੇ ਕਿਸੇ ਦਾ ਛੋਟਾ ਮੋਟਾ ਕਾਰੋਬਾਰ ਆ, ਦੋ ਰੈਸਟੋਰੈਂਟ ਨੇ ਜਾਂ ਉਹਨੇ ਦੋ ਕਿਸੇ ਦੀਆਂ ਬ੍ਰਾਂਚਾਂ ਲੈਤੀਆਂ ਨੇ ਕੰਪਨੀ ਦੀ ਆ, ਕੇ ਐਫ ਸੀ ਵਗੈਰਾ ਕੋਈ ਵੀ ਬ੍ਰਾਂਚ ਆ ਖਾਣ ਪੀਣ, ਤਾਂ ਉਹ ਤੋਂ ਉਹਨੂੰ ਵੀ ਟਾਰਗੇਟ ਕੀਤਾ ਜਾਂਦਾ। ਉਹ ਤੋਂ ਡਿਮਾਂਡ ਘੱਟੋ ਘੱਟ ਦੋ ਮਿਲੀਅਨ ਦੀ ਰੱਖੀ ਜਾਂਦੀ ਹੈ। ਇੰਡੀਆ ਦੇ ਤੇਰਾਂ ਚੌਦਾਂ ਕਰੋੜ ਰੁਪਏ ਉਹ ਇੱਕ ਫੋਨ ਤੇ ਮੰਗ ਲੈਂਦੇ ਨੇ ਤੇ ਹਰ ਡੇਲੀ ਦਾ ਕੰਮ ਹੋ ਗਿਆ। Surrey ਇਕੱਲੇ Surrey ਏਰੀਏ ਦੇ ਵਿੱਚ ਕਿ ਡੇਲੀ ਗੋਲੀਬਾਰੀ ਹੁੰਦੀ ਹੈ, ਡੇਲੀ ਕਿ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਫੋਨ ਆਉਂਦੇ ਹੋਣਗੇ। ਤਾਂ ਹੁਣ ਪੁਲਿਸ ਕਹਿ ਪੁਲਿਸ ਦਾ ਕਹਿਣਾ ਕਿ ਅਸੀਂ ਸਾਰੀਆਂ ਜਗ੍ਹਾ ਦੇ ਉੱਤੇ ਸਿਕਿਉਰਿਟੀ ਵੀ ਨਹੀਂ ਰੱਖ ਸਕਦੇ ਹਰ ਘਰ ਦੇ ਬਾਹਰ ਜਿਨ੍ਹਾਂ ਦੇ ਕੰਮ ਚੱਲਦੇ ਨੇ, ਇੰਨੀ ਸਿਕਿਉਰਿਟੀ ਵੀ ਨਹੀਂ ਦੇ ਸਕਦੇ ਹਰ ਕਿਸੇ ਬੰਦੇ ਨੂੰ। ਤੇ ਹੁਣ ਜਿਹੜਾ ਕ੍ਰਾਈਮ ਆ ਉਹ ਹੱਦੋਂ ਵੱਧਦਾ ਜਾਂਦਾ, ਪਰ ਅਸੀਂ ਫੜਦੇ ਹਾਂ, ਮੁਲਜ਼ਮ ਫੇਰ ਛੁੱਟ ਜਾਂਦੇ ਆ, ਨਵੇਂ ਪੈਦਾ ਹੋ ਜਾਂਦੇ ਆ ਤੇ ਗੱਲਾਂ ਵੱਸੋਂ ਬਾਹਰ ਹੋ ਰਹੀਆਂ ਨੇ। ਉਹ ਕਹਿੰਦੇ ਅਸੀਂ ਕਾਬੂ ਕਰਦੇ ਹਾਂ ਬਹੁਤ ਜ਼ਿਆਦਾ ਲੋਕਾਂ ਨੂੰ। ਤੇ ਉਹਦੇ ਵਿੱਚ ਪੱਤਰਕਾਰ ਨੇ ਇਹ ਗੱਲ ਪੁੱਛੀ ਕਿ ਜੀ ਜੇ ਕਿਤੇ ਕਿਸੇ ਨੂੰ ਫੋਨ ਆਉਂਦਾ ਜਾਂ ਕਿਤੇ ਵਾਰਦਾਤ ਹੁੰਦੀ ਆ, ਕੋਈ ਹੋਰ ਤੁਹਾਨੂੰ ਫੋਨ ਕਰਦਾ ਕਿ ਬਈ ਫਲਾਨੀ ਜਗ੍ਹਾ ਤੇ ਵਾਰਦਾਤ ਹੋ ਗਈ, ਆਹ ਗੱਡੀ ਸੀ, ਕਹਿੰਦੇ ਤੁਸੀਂ ਉਹ ਲੋਕਾਂ ਨੂੰ ਵੀ ਤੰਗ ਕਰਦੇ ਹੋ। ਹੁਣ ਉਹ ਲੋਕ ਉਹ ਕਹਿੰਦੇ ਵੀ ਸਾਡੇ ਚੈਨਲ ਦੇ ਉੱਤੇ ਆਏ, ਉਹ ਲੋਕਾਂ ਨੇ ਦੱਸਿਆ ਕਿ ਅਸੀਂ ਜੀ ਪੁਲਿਸ ਨੂੰ ਫੋਨ ਕੀਤਾ ਸੀ ਕਿ ਇੱਥੇ ਗਲਤ ਬੰਦੇ ਫਿਰ ਰਹੇ ਨੇ ਜਾਂ ਗਲਤ ਵਾਰਦਾਤ ਅੰਜਾਮ ਦੇਣਾ ਚਾਹੁੰਦੇ ਨੇ, ਤੁਸੀਂ ਪਹੁੰਚੋ। ਪਰ ਕਹਿੰਦੇ ਪੁਲਿਸ ਸਾਨੂੰ ਹੀ ਉਲਟਾ ਸਾਥੋਂ ਹੀ ਪੁੱਛ ਪੁੱਛ ਸ਼ੁਰੂ ਕਰ ਦਿੰਦੀ ਆ, ਜਿਹੜਾ ਬੰਦਾ ਫੋਨ ਕਰਦਾ ਕਿ ਸਾਨੂੰ ਹੀ ਹੈਰਾਨ ਕਰਦੀ ਆ। ਇਸ ਦੇ ਚੱਕਰ 'ਚ ਲੋਕਾਂ ਦਾ ਪੁਲਿਸ ਦੇ ਉੱਤੋਂ ਭਰੋਸਾ ਹਟ ਗਿਆ। ਤਾਂ ਪੁਲਿਸ ਵਾਲੇ ਨੂੰ ਪੱਤਰਕਾਰ ਨੇ ਦੱਸਿਆ ਪੁਲਿਸ ਵਾਲੇ ਨੂੰ ਕਿ ਜੀ ਜਦੋਂ ਤੁਹਾਨੂੰ ਆਮ ਬੰਦਾ ਫੋਨ ਕਰਦਾ ਕਿ ਭਾਈ ਇੱਥੇ ਗਲਤ ਲੋਕ ਫਿਰਦੇ ਨੇ ਜਾਂ ਗਲਤ ਲੋਕ ਇੱਥੇ ਗੋਲੀਆਂ ਚਲਾ ਕੇ ਭੱਜ ਗਏ, ਅਸੀਂ ਆਹ ਗੱਡੀ ਸੀ, ਤਾਂ ਪੁਲਿਸ ਵਾਲੇ ਕਹਿੰਦੇ ਜਦੋਂ ਉਹ ਬੰਦਾ ਪੁਲਿਸ ਵਾਲੇ ਨੂੰ ਫੋਨ ਕਰਦਾ ਤਾਂ ਪੁਲਿਸ ਵਾਲੇ ਕਹਿੰਦੇ ਜੀ ਲਾਈਨ ਹੈਲਪਲਾਈਨ ਤੇ, ਤਾਂ ਉਹ ਬੰਦੇ ਦੀ I D ਪੁੱਛਦੇ ਨੇ, ਉਹ ਬੰਦੇ ਦਾ ਸਾਰਾ ਡਾਟਾ ਪੁੱਛਦੇ ਨੇ, ਕੌਣ ਆ ਤੂੰ, ਕਿੱਥੋਂ ਆ ਤੂੰ, ਤੇ ਫਿਰ ਕਿਹੜੀ ਗੱਡੀ ਸੀ, ਕਿਹੜਾ ਮਾਡਲ ਸੀ, ਕਿੱਦਾਂ ਦਾ ਰੰਗ ਸੀ। ਤਾਂ ਉਹ ਕਹਿੰਦੇ ਮੈਂਟਲੀ ਪਰੇਸ਼ਾਨ ਹੋ ਜਾਂਦਾ ਬੰਦਾ ਕਿ ਮੈਂ ਤਾਂ ਫੋਨ ਕੀਤਾ ਸੀ ਚੰਗੇ ਵਾਸਤੇ, ਪੁਲਿਸ ਤਾਂ ਮੈਨੂੰ ਹੈਰਾਨ ਕਰ ਰਹੀ ਆ। ਤਾਂ ਲੋਕ ਇਹਦੀ ਵਜ੍ਹਾ ਡਰ ਕਰਕੇ ਫੋਨ ਵੀ ਕਹਿੰਦੇ ਬਹੁਤ ਘੱਟ ਕਰਨ ਲੱਗ ਗਏ ਕਿ ਆਪਣੇ ਤੋਂ ਪੁੱਛ ਦੱਸ ਬਾਹਲੀ ਹੋਊ, ਆਪਣੀ I D ਮੰਗਣਗੇ, ਆਪਾਂ ਹੈਰਾਨ ਹੋਵਾਂਗੇ। ਜਿਹੜਾ ਵਾਰਦਾਤ ਕਰਦਾ ਹੁੰਦਾ ਉਦੋਂ ਨੂੰ ਭੱਜ ਜਾਂਦਾ। ਤਾਂ ਪੁਲਿਸ ਨੇ ਵੀ ਜਵਾਬ ਦਿੱਤਾ ਕਿ ਭਾਈ ਇਹ ਸਾਡਾ ਥੋੜ੍ਹਾ ਵੈਰੀਫਾਈ ਕਰਨ ਦਾ ਤਰੀਕਾ ਹੁੰਦਾ, ਅਸੀਂ ਵੈਰੀਫਾਈ ਕਰਦੇ ਹਾਂ, ਪਰ ਜਿਹੜਾ ਸਾਹਮਣੇ ਵਾਲਾ ਹੈਗਾ ਉਹ ਪਰੇਸ਼ਾਨ ਹੋ ਜਾਂਦਾ, ਕਿਉਂਕਿ ਜਦੋਂ ਬੰਦੇ ਨੂੰ ਕਾਲ ਕਰਤੀ ਪੁਲਿਸ ਨੂੰ ਉੱਥੇ ਪਹੁੰਚਣਾ ਚਾਹੀਦਾ, ਪੁਲਿਸ ਦਾ ਹੱਕ ਵੀ ਆ, ਤੇ ਉਹ ਬੰਦੇ ਵਾਰਦਾਤ ਕਰਕੇ ਚਲੇ ਜਾਂਦੇ ਨੇ। ਅੱਜ ਨਿੱਤ ਕੰਮ ਹੋ ਗਿਆ ਫਿਰੌਤੀਆਂ ਦਾ ਜਾਂ ਹੋਰ ਚੀਜ਼ ਦਾ, ਤੇ ਪੁਲਿਸ ਪੁਲਿਸ ਕਹਿੰਦੀ ਵੀ ਸਾਡੇ ਕੋਲੇ ਉਨੀ ਪਾਵਰ ਨਹੀਂ ਹੈਗੀ ਜਿੰਨਾ ਅਸੀਂ ਉਹਨਾਂ ਤੇ ਕੇਸ ਲਾ ਸਕੀਏ। ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਤੇ ਕਈ ਵੀਰ ਮੈਂ ਉਹ ਅੱਜ ਇਹ ਤਾਂ ਪੁਲਿਸ ਦਾ ਕਹਿਣਾ ਸੀ, ਕਈ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਕਈ ਵੀਰ ਹਲੇ ਵੀ Canada ਆ ਕੇ ਇਹ ਗੱਲ ਕਹਿਣਗੇ ਜੀ ਇਹ ਤਾਂ ਜੀ ਬੜੀ ਦੇਖੋ ਵਧੀਆ ਕੰਟਰੀ ਹੈਗੀ, ਆਪਾਂ ਨਹੀਂ ਕਰਦੇ, ਪਰ ਅੱਜ ਇਹ ਆਪਣੇ ਵਾਲਿਆਂ ਨੇ ਖਰਾਬ ਵੀ ਕਰਤੀ।
ਹੁਣ ਤੁਸੀਂ ਦੇਖ ਲਓ ਹਾਲਾਤ ਕੀ ਚੱਲ ਰਹੇ ਨੇ ਇੱਥੇ, ਜਿੱਥੇ ਗੋਲੀ ਦਾ ਕਿਤੇ ਨਾਮ ਨਹੀਂ ਸੁਣਿਆ ਕਰਦੇ ਸੀ, ਅੱਜ ਨਿੱਤ ਗੋਲੀਆਂ ਚੱਲਦੀਆਂ ਨੇ, ਫਿਲਮਾਂ ਵਾਲਿਆਂ ਵਾਂਗੂ ਨਿੱਤ ਵਾਰਦਾਤਾਂ ਹੁੰਦੀਆਂ ਨੇ। ਉਹ ਵੀ ਹਰ ਸਟਰੀਟ ਦੇ ਉੱਤੇ ਪਤਾ ਲੱਗਦਾ ਕਿ ਅੱਜ ਖਬਰ ਆ ਗਈ ਜੀ ਫਲਾਨੀ ਜਗ੍ਹਾ ਗੋਲੀਆਂ ਚੱਲੀਆਂ ਸੀ, ਦਾੜ ਦਾੜ ਫਲਾਣੇ ਦਾ ਰੈਸਟੋਰੈਂਟ ਭੰਨਤਾ, ਗੋਲੀਆਂ ਮਾਰ ਕੇ ਫਲਾਣੇ ਦੀ ਕਾਰ ਭੰਨਤੀ, ਫਲਾਨਾ ਮਾਰਤਾ। ਤੇ ਹਲੇ ਹਲੇ ਵੀ ਉਰੇ ਵਾਲੇ ਬੰਦੇ ਇਹ ਗੱਲ ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ ਅਕਸਰ ਜੇ ਗੱਲਾਂ ਚੱਲਦੀਆਂ ਨੇ, ਕਹਿੰਦੇ ਜੀ ਇੰਡੀਆ ਤਾਂ ਸੇਫ ਨਹੀਂ। ਪਰ ਉਹ ਇਹ ਗੱਲ ਨਹੀਂ ਕਬੂਲ ਕਰ ਰਹੇ ਕਿ ਅੱਜ ਦੇ ਟਾਈਮ Canada ਵੀ ਸੇਫ ਨਹੀਂ ਹੈਗਾ। Canada ਦੇ ਵਿੱਚ ਗੈਂਗ ਵਾਰ ਬਹੁਤ ਜ਼ਿਆਦਾ ਵੱਧ ਗਿਆ, ਆਮ ਲੋਕਾਂ ਨੂੰ ਤੰਗ ਕਰ ਰਹੇ ਨੇ। ਜਿਹੜੇ ਜਿਨ੍ਹਾਂ ਦਾ ਬਿਜ਼ਨਸ ਚੱਲਦਾ ਉਰੇ ਕੈਨੇਡੀਅਨ ਨੇ, ਕਾਫੀ ਸਮੇਂ ਤੋਂ ਆਏ ਨੇ ਪੰਜਾਬੀ, ਅੱਜ ਉਹਨਾਂ ਦੇ ਘਰਾਂ ਨੂੰ ਟਾਰਗੇਟ ਕੀਤਾ ਜਾਂਦਾ। ਤੇ ਜਦੋਂ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚੱਲਦੇ ਨੇ, ਕਿਉਂਕਿ ਉਹ Canada ਦੇ ਪੜ੍ਹੇ ਲਿਖੇ ਨੇ, Canada ਦੇ ਵਿੱਚ ਵੱਡੇ ਹੋਏ ਨੇ, Canada ਦੇ ਕਲਚਰ ਦੇ ਵਿੱਚ ਜਿਹੜੇ ਉਹਨਾਂ ਦੇ ਬੱਚੇ ਨੇ ਨਾ, ਉਹ ਇੱਕ ਕਹਿ ਲਓ ਮਾਸੂਮ ਜ਼ਿੰਦਗੀ ਜੀਂਦੇ ਨੇ। ਨਾ ਤਾਂ ਉਹਨਾਂ ਨੂੰ ਲੜਾਈਆਂ ਦਾ ਪਤਾ, ਕਿਉਂਕਿ ਜਿਹੜੇ ਸਕੂਲ 'ਚ ਉਹ ਪੜ੍ਹਦੇ ਨੇ ਉੱਥੇ ਸਿਖਾਉਂਦੇ ਨੇ ਭਾਈ ਤੂੰ ਹੱਥ ਨਹੀਂ ਚੱਕਣਾ, ਤੂੰ ਬੋਲਣਾ ਨਹੀਂ ਕਿਸੇ ਮੂਹਰੇ, ਇਹ ਦੇਸ਼ ਦੇ ਰੂਲ ਨੇ, ਤੈਨੂੰ ਕੋਈ ਚਾਹੇ ਗਾਲ ਕੱਢ ਜੇ ਤਾਂ ਨੀਵੀਂ ਪਾ ਕੇ ਚੁੱਪ ਚੁੱਪ ਕੇ ਟੱਪ ਲੈਣਾ। ਕਿਉਂਕਿ ਜਿਹੜੇ ਇਹ ਜੇ ਲੋਕਾਂ ਉੱਤੇ, ਜਿਹੜੇ ਲੋਕਾਂ ਨੂੰ ਲੜਾਈ ਦਾ ਪਤਾ ਨਹੀਂ, ਗਾਲ ਦੇਣ ਦਾ ਪਤਾ ਨਹੀਂ, ਉਹ ਲੋਕਾਂ ਦੇ ਘਰਾਂ ਤੇ ਗੋਲੀਆਂ ਚੱਲ ਜਾਣ, ਉਹਨਾਂ ਦੇ ਜਵਾਕ ਸੋਚੋ ਜਿਹੜੇ ਇੱਕ ਖਰਗੋਸ਼ ਵਰਗੇ ਮਾਸੂਮ ਜਵਾਕ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੜਾਈਆਂ ਕੀ ਹੁੰਦੀਆਂ ਨੇ ਜਾਂ ਐਦਾਂ ਦੀਆਂ ਗੱਲਾਂ ਕੀ ਹੁੰਦੀਆਂ ਨੇ, ਉਹਨਾਂ ਦੇ ਘਰ ਦੇ ਉੱਤੇ ਗੋਲੀ ਚੱਲ ਜੇ, ਉਹ ਤਾਂ ਵੈਸੇ ਹੀ ਮੈਂਟਲੀ ਅਪਸੈਟ ਹੋ ਜਾਂਦੇ ਆ। ਇਹ ਭਾਈ ਇੰਡੀਆ ਨਹੀਂ ਹੈਗਾ ਜਿੱਥੋਂ ਜਵਾਕ ਨੂੰ ਪਹਿਲੀ ਕਲਾਸ 'ਚ ਹੀ ਕੁੱਟਣਾ ਸ਼ੁਰੂ ਕਰ ਦਿੰਦੇ ਆ। ਉਹਨੂੰ ਲੜਾਈਆਂ ਦਾ ਵੀ ਪਤਾ ਹੁੰਦਾ, ਉਹਨੂੰ ਰਹਿਣ ਸਹਿਣ ਦਾ ਵੀ ਪਤਾ ਹੁੰਦਾ, ਉਹਨੂੰ ਕੁੱਟਣ ਦਾ ਵੀ ਪਤਾ ਹੁੰਦਾ ਤੇ ਕੁੱਟ ਖਾਣ ਦਾ ਵੀ ਪਤਾ ਹੁੰਦਾ। ਉਹ ਦੇਸ਼ਾਂ ਦੇ ਵਿੱਚ ਆਮ ਗੱਲਾਂ ਨੇ, ਉਹ ਦੇਸ਼ਾਂ ਦੇ ਵਿੱਚ ਲੋਕਾਂ ਤੇ ਇੰਨਾ ਅਸਰ ਨਹੀਂ ਪੈਂਦਾ ਬੱਚਿਆਂ ਤੇ ਕਿ ਭਾਈ ਇੱਥੇ ਵਾਰਦਾਤ ਹੋ ਗਈ, ਬੱਚੇ ਨੂੰ ਬੱਚਿਆਂ ਤੇ ਇੰਨਾ ਅਸਰ ਨਹੀਂ ਪੈਂਦਾ, ਕਿਉਂ ਉਹ ਬੱਚਿਆਂ ਨੇ ਉਹੀ ਜਿਹੀ ਜ਼ਿੰਦਗੀ ਜੀ ਆ, ਉਹਨਾਂ ਦੇ ਸਾਹਮਣੇ ਉੱਥੇ ਨੋਰਮਲ ਗਾਲਾਂ, ਲੜਾਈਆਂ ਹੋਣੀਆਂ ਨੋਰਮਲ ਗੱਲਾਂ ਨੇ, ਛੋਟੀਆਂ ਮੋਟੀਆਂ। ਪਰ Canada ਦੇ ਜਿਹੜੇ ਕਲਚਰ ਨੇ ਵੀਰੋ, Canada ਦੇ ਵਿੱਚ ਮਾਸੂਮ ਜ਼ਿੰਦਗੀ ਆ। Canada ਵਾਲੇ ਤਾਂ ਕਿਤੇ ਜੇ ਸਾਹਮਣੇ ਕੋਈ ਗਾਲਾਂ ਦਿੰਦਾ ਉਹ ਵੀ ਨੀਵੀਂ ਪਾ ਕੇ ਟੱਪ ਜਾਣਗੇ, ਮਾਰਨੀ ਤਾਂ ਬਹੁਤ ਦੂਰ ਦੀ ਗੱਲ ਆ। Canada 'ਚ ਸਕੂਲਾਂ 'ਚ ਸਿਖਾਇਆ ਜਾਂਦਾ ਕਿ ਤੁਸੀਂ ਤਾਂ ਜੇ ਕਿਤੇ ਹੱਥ ਐ ਲਾਤਾ ਨਾ, ਉਹ ਵੀ ਕ੍ਰਾਈਮ ਮੰਨਿਆ ਜਾਂਦਾ ਗਾ। ਤਾਂ ਇਹ ਦੇਸ਼ ਦੇ ਵਿੱਚ ਅੱਜ ਆਈਆਂ ਹੀ ਦੁਰਘਟਨਾ ਹੋਣ ਲੱਗ ਗਈ ਹੈ ਵੀਰੋ। ਕਹਿ ਲਓ ਅੱਜ Surrey ਸਭ ਤੋਂ ਬਦਨਾਮ ਹੋ ਗਿਆ, ਜਿਹੜਾ ਕਿਤੇ ਟੌਪ ਤੇ ਮੰਨਿਆ ਜਾਂਦਾ ਸੀ। Surrey ਸ਼ਹਿਰ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਬਹੁਤ ਸਾਰੇ ਸਟਾਰ ਨੇ ਇੰਡੀਆ ਛੱਡ ਕੇ Surrey ਦੇ ਵਿੱਚ ਰਹਿਣ ਆਏ ਨੇ Canada ਦੇ ਵਿੱਚ। ਤੇ ਜਦੋਂ ਉਹਨਾਂ ਨੂੰ ਇੰਡੀਆ ਤੋਂ ਖਤਰਾ ਲੱਗਦਾ ਸੀ ਕਿ ਭਾਈ ਇੱਥੇ ਸਾਥੋਂ ਜਾਨ ਨੂੰ ਖਤਰਾ, Canada ਚਲੇ ਜਾਈਏ, ਹੁਣ ਆਹ ਦੇਸ਼ ਦੇ ਵਿੱਚ ਵੀ ਖਤਰਾ ਹੋ ਗਿਆ। ਸਭ ਤੋਂ ਵੱਧ ਲੋਕਾਂ ਨੂੰ ਉਹਨਾਂ ਨੂੰ ਟੈਨਸ਼ਨਾਂ ਜਿਨ੍ਹਾਂ ਕੋਲੇ ਪੈਸਾ ਵੱਧ ਆ, ਉਹਨਾਂ ਨੂੰ ਦਿਨ ਰਾਤ ਫੋਨ ਆਉਂਦਾ, ਉਹਨਾਂ ਨੂੰ ਘਰੋਂ ਬਾਹਰ ਨਿਕਲਣਾ ਦੁੱਭਰ ਹੋ ਗਿਆ। ਜੇ ਉਹਨਾਂ ਕੋਲੇ ਚੰਗੀਆਂ ਗੱਡੀਆਂ ਨੇ ਨਾ, ਉਹ ਗੱਡੀ ਤੇ ਹੁਣ ਨਿਕਲਣ ਤੋਂ ਵੀ ਡਰਦੇ ਨੇ, ਗੱਡੀ ਚਲਾਉਣ ਤੋਂ। ਉਹ ਸੋਚਦੇ ਨੇ ਅਸੀਂ ਤੁਰ ਕੇ ਵਗ ਜਾਈਏ ਜਾਂ ਬੱਸ ਤੇ, ਜੇ ਸਾਡੀ ਗੱਡੀ ਮਹਿੰਗੀ ਦੇਖ ਲਈ ਕੱਲ੍ਹ ਨੂੰ ਸਾਨੂੰ ਫੋਨ ਨਾ ਆ ਜੇ। ਤਾਂ ਵੀਰੋ ਬੜਾ ਖਤਰਾ ਵੱਧ ਗਿਆ। ਤੇ Surrey ਸ਼ਹਿਰ ਦੇ ਵਿੱਚ ਤੁਸੀਂ ਜਾਣੋ ਇੰਡੀਆ ਤੱਕ ਹੀ ਬਹੁਤ ਬੱਤਰ ਹਾਲਾਤ ਹੋ ਗਏ ਕ੍ਰਾਈਮ ਰੇਟ ਦੇ ਹਿਸਾਬ ਨਾਲ। ਠੀਕ ਆ, ਸ਼ਹਿਰ ਸੋਹਣਾ, ਕੰਮ ਤਾਂ ਲੋਕ ਵਧੀਆ ਕਮਾਈ ਵਾਲੇ ਸਾਧਨ ਨੇ, ਲੋਕ ਕੰਮ ਕਰਦੇ ਨੇ, ਲੋਕਾਂ ਨੇ ਬਿਜ਼ਨਸ ਖੋਲ੍ਹੇ ਨੇ, ਪਰ ਅੱਜ ਦੇ ਪੈ ਪੱਖੋਂ ਦੇਖਿਆ ਜਾਵੇ ਕਿ ਇਹ ਬਾਹਰਲੇ ਲੋਕਾਂ ਕਰਕੇ ਫਰੌਤੀਆਂ ਦੇ ਚੱਕਰਾਂ 'ਚ ਜਾਂ ਹੋਰ ਚੱਕਰਾਂ 'ਚ ਅੱਜ ਸਭ ਤੋਂ ਵੱਧ ਬਦਨਾਮ ਹੋ ਗਿਆ। ਤੇ ਇਹਦੇ ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕੀ ਐਕਸ਼ਨ ਲੈਂਦੀ ਹੈ, ਕਿੰਨੀ ਜਲਦੀ ਇਹਦੇ ਹਾਲਾਤ ਠੀਕ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਜਿਹੜੀ ਹਕੀਕਤ ਸੀ ਵੀਰੋ ਦੱਸਤੀ ਤੁਹਾਨੂੰ, ਅੱਜ ਦੀ ਹਕੀਕਤ ਇਹ ਆ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।